ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਹੈ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ। ਭਾਈ ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ। ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਵੱਡੇ ਭਰਾ ਨੇ ਉਹ ਵੀ ਉਹ ਮਾਫ ਕੀਤਾ। ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ, ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਵਾਲੇ ਸੰਤਾਂ ਨੂੰ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਸ ਤੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, 10 ਟਰੈਕਟਰ ਭੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ। 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਕੁ ਥਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ, ਤੇ ਅਸੀਂ ਉਸ ਹਿਸਾਬ ਨਾਲ ਆਪਦਾ ਨੈਕਸਟ ਸਟੈਪ ਆਈ ਹੈ ਜੀ। ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਕਿੱਥੇ ਲਾਉਣੇ ਉਹ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਨਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਨਹੀਂ, ਅਸੀਂ ਪੰਜਾਬ ਦੇ ਬੱਚੇ ਆ, ਅਸੀਂ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ, ਰਾਤਾਂ ਨੂੰ ਜਾਗ ਜਾਗ, ਠੀਕ ਆ, 400-400 ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਆ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ, ਜਿੰਨੀ ਕੁ ਸਾਨੂੰ ਮੰਨ ਲਓ ਜਿੰਨੀ ਕੁ ਸਾਨੂੰ ਨੌਲੇਜ ਆ, ਸਮਰੱਥ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ। ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ।
ਅੱਜ ਪੰਜਾਬ ਦੀ
ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ 15 ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ। ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ। ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਮੇਰਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਪਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ ਵੀ ਉਹ ਮਾਫ ਕੀਤਾ ਜਾਵੇ।